ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਮਹਾਂਮਾਈ ਦਾ ਜਾਗਰਣ ਹੈ ਕਰਵਾਇਆ ਜਾ ਰਿਹਾ ਵਾ, ਅੱਜ ਕਿੰਨਵਾਂ ਜਾਗਰਣ ਹੈ ਤੇ ਇਹ ਕਿਹੜੀ ਜਗ੍ਹਾ ਦੇ ਵਿੱਚ ਹੋ ਰਿਹਾ?
ਸਰ, ਸਭ ਤੋਂ ਪਹਿਲਾਂ ਸਾਰੀ ਸੰਗਤਾਂ ਨੂੰ ਜੈ ਮਾਤਾ ਦੀ। ਇਹ ਮਾਤਾ ਰਾਣੀ ਦਾ ਚੌਥਾ ਵਿਸ਼ਾਲ ਭਗਵਤੀ ਜਗਰਾਤਾ ਕਰਾ ਰਿਹਾ ਜੀ, ਵਾਰਡ ਨੰਬਰ 11 ਦੇ ਵਿੱਚ ਹੋਣ ਜਾ ਰਿਹਾ ਜੀ। ਇਹ ਸਮੂਹ ਸੇਵਾਦਾਰ ਖੜੇ ਨੇ ਮੇਰੇ ਨਾਲ, ਟੀਮ ਮੈਂਬਰ ਖੜੇ ਨੇ, ਕਲੱਬ ਦੇ ਮੈਂਬਰ ਖੜੇ ਨੇ। ਇਹ ਸਾਰੀ ਸੰਗਤਾਂ ਵੱਲੋਂ ਸਾਡੇ ਭਾਈ ਸਾਹਿਬ ਨੇ ਬਥੇਰਾ ਸਹਿਯੋਗ ਕੀਤਾ, ਸੋ ਸਾਰਿਆਂ ਦੇ ਸਹਿਯੋਗ ਦੇ ਵੱਲੋਂ ਇਹ ਜਗਰਾਤਾ ਹੋਣ ਜਾ ਰਿਹਾ ਤੇ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਇਹ ਚੌਥਾ ਜਗਰਾਤਾ ਹੋਣ ਜਾ ਰਿਹਾ
ਜੀ। ਤੇ ਅੱਜ ਕਿਸ ਤਰੀਕੇ ਨਾਲ ਜਿਹੜਾ ਗੁਣਗਾਨ ਕੀਤਾ ਜਾਏਗਾ ਮਹਾਂਮਾਈ ਦਾ?
ਗੁਣਗਾਨ ਮਾਹੀ ਦਾ ਜੀ ਲੰਗਰ ਬਣ ਰਿਹਾ ਦਾਤੀ ਦੇ, ਠੀਕ ਹੈ ਜੀ। ਭੰਡਾਰਾ ਮਹਾਂਮਾਈ ਦਾ ਚੱਲ ਰਿਹਾ, ਟੈਂਟ ਲੱਗ ਚੁੱਕੇ ਨੇ ਤੇ ਸੋਹਣੇ ਸੋਹਣੀਆਂ ਝਾਕੀਆਂ ਕੱਢਾਂਗੇ, ਠੀਕ ਹੈ ਨਾ। ਤੇ ਹਰ ਸਾਲ ਦੀ ਤਰ੍ਹਾਂ ਮੇਰੀ ਸੇਵਾ ਮਹਾਂਮਾਈ ਦਾ ਗੁਣਗਾਨ ਦੀ ਆ, ਤੇ ਉਹ ਵੀ ਪੂਰੀ ਸ਼ਰਧਾ ਨਾਲ, ਧੂਮਧਾਮ ਨਾਲ ਮਹਾਂਮਾਈ ਦਾ ਗੁਣਗਾਨ ਕਰਾਂਗੇ। ਤੇ ਸਾਡੀ ਸੰਗਤਾਂ ਨੂੰ ਬੇਨਤੀ ਆ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਹਮ ਹਮਾ ਕੇ ਪਹੁੰਚੋ ਵਾਰਡ ਨੰਬਰ 11 ਦੇ ਵਿੱਚ ਤੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੀ, ਤੇ ਹੋਰ ਕੀ ਇਸ ਤਰ੍ਹਾਂ ਸਮੂਹ ਸਾਹਨੇਵਾਲ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜੋ ਅੱਜ ਜਿਸ ਤਰ੍ਹਾਂ ਆਪਣੇ ਵਾਰਡ ਨੰਬਰ 11 ਦੇ ਵਿੱਚ ਜਿਹੜਾ ਹੈ ਮਹਾਂਮਾਈ ਦਾ ਜਾਗਰਣ ਹੋ ਰਿਹਾ ਤੇ ਇਸ ਦੇ ਨਾਲ ਨਾਲ ਅਲੱਗ ਆਸ-ਪਾਸ ਦੇ ਵਾਰਡ ਵੀ ਹੈਗੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਸ ਇਹੀ ਬੇਨਤੀ ਹੈ ਜੀ, ਉਹਨਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਸਾਰੇ ਜਗਰਾਤੇ ਵਿੱਚ, ਕਿਉਂਕਿ ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਹੈ ਜੀ, ਤੇ ਸਾਰੇ ਪਹੁੰਚੋ ਹਮ ਹਮਾ ਕੇ। ਇਹ ਇਕੱਲੇ ਵਾਰਡ ਦਾ ਜਗਰਾਤਾ ਨਹੀਂ, ਸਾਰੇ ਸ਼ਹਿਰ ਦਾ ਜਾਗਰਣ ਆ ਤੇ ਮਹਾਮਾਈ ਦੇ ਭਗਤਾਂ ਨੂੰ ਖੁੱਲ੍ਹਾ ਸੱਦਾ, ਸਾਰੇ ਹੁਮ ਹਮਾ ਕੇ, ਸਾਰੇ ਵਾਰਡ ਵਾਸੀ, ਸਾਰੇ ਸ਼ਹਿਰ ਵਾਸੀ ਹੁਮ ਹਮਾ ਕੇ ਪਹੁੰਚੋ ਤੇ ਮਾਤਾ ਰਾਣੀ ਸਭ ਦੀ ਕਿਰਪਾ ਰੱਖੇ। ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ।